Congress candidate Jeet Mahendra Sidhu, who was campaigning in various villages of Bhatinda, took a sharp dig at the B J P and said that those who talk about saving the breeds and crops of Punjab are the ones most responsible for destroying it. B J P is trying to implement agricultural law secretly.
ਤੇ ਫਸਲਾਂ ਨੂੰ ਬਚਾਉਣ ਲਈ ਜਿਹੜਾ ਹੈਗਾ ਨਰਿੰਦਰ ਮੋਦੀ ਬਣਦੇ ਕਦਮ ਚੁੱਕਣ, ਕਿਸ ਤਰ੍ਹਾਂ ਦੇਖਦੇ ਹੋ ਸਟੇਟਮੈਂਟ?
ਚਲੋ, ਉਹਦੀ ਆਪਦੀ ਪੋਲੀਟੀਕਲ ਸਟੇਟਮੈਂਟ ਹੈ ਕਿਉਂਕਿ ਪ੍ਰਧਾਨ ਹੈ ਉਸ ਪਾਰਟੀ ਦਾ, ਪਰ ਅਸਲ 'ਚ ਗੱਲ ਹੈ ਕਿ ਮੋਦੀ ਤੇ ਬੀਜੇਪੀ ਪੰਜਾਬ ਖਿਲਾਫ ਪਹਿਲਾਂ ਵੀ ਖਿਲਾਫਤ ਕਰਦੀ ਰਹੀ ਹੈ ਤੇ ਹੁਣ ਵੀ ਨੁਕਸਾਨ ਕਰ ਰਹੀ ਹੈ।
ਹਾਂਜੀ।
ਸੋ ਇਸ ਕਰਕੇ ਲੋਕਾਂ ਨੂੰ ਵੀ ਪਤਾ ਹੈ, ਜੇ ਇੰਨੀ ਚੰਗੀ ਹੁੰਦੀ ਤਾਂ ਅੱਜ ਇਹਨਾਂ ਦੇ ਉਮੀਦਵਾਰ ਪਿੰਡਾਂ ਵਿੱਚ ਜਾ ਸਕਦੇ ਤੇ ਪਿੰਡਾਂ ਵਿੱਚ ਪ੍ਰਚਾਰ, ਜੇ ਪਿੰਡਾਂ 'ਚ ਪ੍ਰਚਾਰ ਰੁਕਿਆ ਹੋਇਆ, ਇਹਦਾ ਮਤਲਬ ਲੋਕਾਂ ਦਾ ਹਲੇ ਵੀ ਗੁੱਸਾ ਕੋਈ ਠੰਡਾ ਨਹੀਂ ਹੋਇਆ। ਸੋ ਇਸ ਕਰਕੇ ਮੈਂ ਸਮਝਦਾ ਕਿ ਜੋ ਅ- ਅਸਲੀਅਤ ਹੈ, ਜੋ ਗਰਾਊਂਡ ਰਿਐਲਿਟੀ ਹੈ, ਉਹ ਜੋ ਜਾਖੜ ਸਾਹਿਬ ਬੋਲ ਰਹੇ ਨੇ ਉਸ ਤੋਂ ਉਲਟ ਹੈ।
ਸਿੱਧੂ ਸਾਹਿਬ, ਗੱਲ ਕਰੀਏ ਕੱਲ ਜਦੋਂ ਹੰਸਰਾਜ ਹੰਸ ਜਾ ਰਹੇ ਸੀ ਤਾਂ ਉਹਨਾਂ ਵੱਲੋਂ ਕਿਸਾਨਾਂ ਤੇ ਗੱਡੀ ਚੜ੍ਹਾ ਦਿੱਤੀ, ਕਿਸਾਨ ਦੇ ਸੱਟ ਵੀ ਲੱਗੀ ਹੈ, ਤੇ ਜੇਕਰ ਇਹ ਹਾਲਾਤ ਰਹੇ ਤਾਂ ਫਸਲਾਂ ਕਿਵੇਂ ਜਾਂ ਨਸਲਾਂ ਦੀ ਗੱਲ ਕਰਦੇ ਹੋ, ਕਿਵੇਂ ਬਚਣਗੀਆਂ ਤੁਹਾਨੂੰ ਲੱਗਦਾ?
ਦੇਖੋ ਜੀ, ਗੱਲ ਇਹ ਹੈ, ਜੇ ਬੀਜੇਪੀ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਧਮਕੀ ਦੇ ਰਹੀ ਹੈ, ਜਿਵੇਂ ਹੰਸਰਾਜ ਹੰਸ ਨੇ ਪਹਿਲਾਂ ਵੀ ਇੱਕ ਦਿਨ ਧਮਕੀ ਦਿੱਤੀ ਸੀ ਕਿ ਦੋ ਤੋਂ ਬਾਅਦ ਦੇਖਾਂਗੇ।
ਹਾਂ, ਹੂੰ, ਬਿਲਕੁਲ
ਸੋ ਇਹ ਦੇਖਣ ਦਿਖਾਉਣ ਵਾਲੀ ਗੱਲ ਤਾਂ ਪੰਜਾਬ ਤਾਂ ਹਮੇਸ਼ਾ ਹੀ ਤਿਆਰ ਰਿਹਾ ਕਿ ਪਹਿਲਾਂ ਦੇਖ ਲਿਆ।
ਬਿਲਕੁਲ।
ਤਿੰਨ ਕਾਲੇ ਕਾਨੂੰਨ ਲਿਆਏ ਸੀ ਦਿੱਲੀ 'ਚ ਬੈਠ ਕੇ, ਇੱਕ ਸਾਲ 'ਚ ਬੇਸ਼ੱਕ ਬਹੁਤ ਜ਼ਿਆਦਾ ਨੁਕਸਾਨ ਹੋਇਆ ਪੰਜਾਬ ਦਾ ਤੇ ਸੱਤ ਸੌ ਤੋਂ ਵੱਧ ਕਿਸਾਨ ਸ਼ਹੀਦ ਵੀ ਹੋਇਆ, ਪਰ ਵਾਪਸ ਲਿੱਤੇ ਕਿ ਨਹੀਂ ਲਿੱਤੇ ਕਾਨੂੰਨ? ਸੋ ਇਸ ਕਰਕੇ ਪੰਜਾਬ ਨੂੰ, ਪੰਜਾਬੀਆਂ ਨੂੰ ਤੇ ਖਾਸ ਕਰਕੇ ਕਿਸਾਨਾਂ ਨੂੰ ਅੰਡਰ ਐਸਟੀਮੇਟ ਨਹੀਂ ਕਰਨਾ ਚਾਹੀਦਾ।
ਤੁਸੀਂ ਪੰਜਾਬੀਆਂ ਦੀ ਗੱਲ ਕਰ ਰਹੇ ਹੋ, ਸੁਖਬੀਰ ਸਿੰਘ ਬਾਦਲ ਕਹਿੰਦੇ ਪੰਜਾਬ ਨੂੰ ਬਚਾਉਣਾ ਤਾਂ ਖੇਤਰੀ ਪਾਰਟੀ ਨੂੰ ਲਿਆਉਣਾ ਜ਼ਰੂਰੀ ਹੈ।
ਜਦੋਂ ਪਹਿਲਾਂ ਦਸ ਸਾਲ, ਪੰਦਰਾਂ ਸਾਲ ਰਾਜ ਕੀਤਾ, ਉਦੋਂ ਤਾਂ ਉਦੋਂ ਤਾਂ ਖਿਆਲ ਨਹੀਂ ਆਇਆ ਪੰਜਾਬ ਦਾ। ਹੁਣ ਇਹ ਪੰਜਾਬ ਨਹੀਂ ਬਚਾ ਰਹੇ, ਇਹ ਬਾਦਲ ਬਚਾਓ ਯਾਤਰਾ ਹੈ।
ਹਾਂਜੀ, ਧੰਨਵਾਦ ਸਰ, ਧੰਨਵਾਦ।
Thank you.